ਅਸੀਂ ਵਿਆਹਾਂ ਸ਼ਾਦੀਆਂ ਦੇ ਸੌਦੇ ਕਰਨ ਲੱਗ ਗਏ, ਉਹ ਸੌਦੇ ਸਾਡੇ ਤੇ ਇਸ ਹੱਦ ਤੱਕ ਭਾਰੂ ਹੋਣ ਲੱਗ ਗਏ ਕਿ ਹੁਣ ਸਾਨੂੰ ਮੁੰਡਿਆਂ ਦੀ ਜਾਨ ਤੱਕ ਗਵਾਉਣੀ ਪੈ ਰਹੀ। ਮੈਨੂੰ ਅਜੀਬ ਚੀਜ਼ ਇਹ ਲੱਗੀ ਵੀ ਕਿਸੇ ਨੇ ਮਾਂ-ਬਾਪ ਨੇ ਆਪਣਾ ਮੁੰਡਾ ਵਿਆਹਿਆ, ਵਿਆਹ ਕਰਕੇ ਮੁੰਡਾ ਚਲਿਆ ਗਿਆ।
ਹੂੰ।
ਜਾਨ ਦਾ ਘਾਟਾ ਜਿੱਥੇ ਪਿਆ ਉੱਥੇ ਕੋਈ ਵੀ ਇਦਾਂ ਦਾ ਐਕਸਕਿਊਜ਼, ਕੋਈ ਵੀ ਐਕਸਪਲੇਨੇਸ਼ਨ ਕੁਛ ਨਹੀਂ ਮੈਟਰ ਕਰਦੀ ਵੀ ਹਾਂ ਇਹ ਕੰਟਰੈਕਟ ਮੈਰਿਜ ਸੀ ਜਾਂ ਨਹੀਂ ਸੀ।
ਤੁਸੀਂ ਪ੍ਰਮੋਸ਼ਨ ਦੇ ਦੌਰ ਦੇ ਵਿੱਚ ਉਹਨਾਂ ਘਰਾਂ ਦੇ ਵਿੱਚ ਵੀ ਗਏ ਜਿੱਥੇ ਇਹ ਚੀਜ਼ਾਂ ਹੋਈਆਂ, ਲੜਕੀ ਬਾਹਰ ਚਲੇ ਗਈ ਜਾਂ ਲੜਕਾ ਬਾਹਰ ਚਲੇ ਗਿਆ, ਉਸ ਤੋਂ ਬਾਅਦ ਇੱਥੇ ਸੁਸਾਈਡ ਤੱਕ ਹੋਏ, ਇਦਾਂ ਦੀਆਂ ਚੀਜ਼ਾਂ ਹੋਈਆਂ, ਤੁਸੀਂ ਵੀ ਨਾਲ ਰਹੇ ਹੋ, ਤੁਸੀਂ ਕਿੱਦਾਂ ਮਹਿਸੂਸ ਕੀਤਾ ਹਰਦੀਪ ਜੀ, ਤੁਸੀਂ ਦੱਸੋ ਇਹ ਐਕਸਪੀਰੀਅੰਸ।
ਗੱਲ ਬੈਠ ਜਾਂਦੀ। ਨਹੀਂ, ਹਰਦੀਪ ਗਏ ਨੇ, ਮੈਂ ਨਹੀਂ ਗਈ
ਹਾਂਜੀ।
ਹਾਂ, ਮੈਂ ਗਿਆ ਸੀ ਭਾਜੀ।
ਜੀ।
ਬੜਾ ਨਾ ਮੈਂ ਤੁਹਾਨੂੰ ਐਵੇਂ ਸੱਚੀ ਕਹਾਂ ਅਜੀਬ ਲੱਗਦਾ ਦੇਖ ਕੇ, ਪਰਿਵਾਰਾਂ ਨੂੰ ਮਿਲ ਕੇ।
ਹੂੰ।
ਮੈਂ ਕਈ ਵਾਰੀ ਮਹਿਸੂਸ ਕਰਦਾ ਹੁੰਦਾ ਵੀ ਤੁਸੀਂ ਇਹ ਸੋਚੋ ਵੀ ਕਿਸੇ ਜਵਾਨ ਜਹਾਨ ਮੁੰਡੇ ਦੀ ਜਾਂ ਹਾਂ ਕਿਸੇ ਜਵਾਨ ਜਹਾਨ ਮੁੰਡੇ ਦੀ ਡੈਥ ਹੁੰਦੀ ਆ, ਰੀਜ਼ਨ ਤੁਸੀਂ ਇਹ ਦੇਖੋ ਵੀ ਮੰਨ ਲਓ ਫੋਰ ਐਗਜ਼ਾਮਪਲ ਕਿਸੇ ਦੇ ਬੱਚੇ ਦੀ ਡੈਥ ਹੋਈ ਡਿਊ ਟੂ ਐਕਸੀਡੈਂਟ, ਠੀਕ ਆ, ਜਦੋਂ ਉਮਰ ਤੋਂ ਪਹਿਲਾਂ ਬੰਦਾ ਜਾਂਦਾ, ਮੈਂ ਉਹਦੀ ਗੱਲ ਕਰਦਾ, ਜਾਂ ਹੋ ਸਕਦਾ ਕੋਈ ਬਿਮਾਰੀ ਵੀ ਉੱਦਾਂ ਦੀ ਲੱਗ ਜਾਵੇ ਜਾਨਲੇਵਾ।
ਉਹ ਬਹੁਤ ਟੱਚੀ ਵੀਡੀਓ ਦੇਖੀਆਂ ਅਸੀਂ, ਅੱਖਾਂ ਭਰ ਆਉਂਦੀਆਂ ਦੇਖ ਕੇ ਹੀ, ਉਹਦਾ ਬਹੁਤ ਦੁੱਖ ਆ। ਹੂੰ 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 ਹੂੰ
ਥਰਡ ਜਿਹੜੇ ਆਪਾਂ ਜ਼ਿਆਦਾ ਕੇਸ ਦੇਖਦੇ ਹਾਂ, ਜਿਹੜੇ ਆਪਾਂ ਹੁਣ ਉਹ ਵੀ ਨਾਰਮਲਾਈਜ਼ ਕਰਤੇ ਵੀ ਡਰੱਗ ਓਵਰਡੋਜ਼ ਕਰਕੇ ਕਿਸੇ ਦਾ ਨੌਜਵਾਨ ਮੁੰਡਾ ਚਲਿਆ ਗਿਆ, ਉਹ ਤਾਂ ਹੁਣ ਆਪਾਂ ਨਾਰਮਲਾਈਜ਼ ਕਰਤਾ, ਆਪਣੇ ਲਈ ਉਹ ਈਜ਼ੀ ਹੋ ਗਈਆਂ ਚੀਜ਼ਾਂ।
ਹੂੰ। ਨਾਰਮਲ ਹੋ ਗਿਆ।
ਮੈਨੂੰ ਅਜੀਬ ਚੀਜ਼ ਇਹ ਲੱਗੀ ਵੀ ਕਿਸੇ ਨੇ ਮਾਂ-ਬਾਪ ਨੇ ਆਪਣਾ ਮੁੰਡਾ ਵਿਆਹਿਆ, ਵਿਆਹ ਕਰਕੇ ਮੁੰਡਾ ਚਲਿਆ ਗਿਆ।
ਹੂੰ ਹੂੰ।
ਉਸ ਤੋਂ ਪਥੈਟਿਕ ਗੱਲ, ਉਸ ਤੋਂ ਪਥੈਟਿਕ ਗੱਲ ਮੈਨੂੰ ਲੱਗਦਾ ਆਪਣੇ ਲਈ, ਮੇਰੇ ਲਈ, ਸਾਡੀ ਸੁਸਾਇਟੀ ਲਈ ਹੋ ਨਹੀਂ ਸਕਦੀ, ਕੋਈ ਸ਼ਰਮਨਾਕ ਗੱਲ ਉਸ ਤੋਂ ਕੋਈ ਹੋ ਨਹੀਂ ਸਕਦੀ।
ਕਾਜ਼ ਆਫ ਡੈਥ ਤਾਂ ਫਿਰ ਵਿਆਹ ਹੀ ਬਣੀ ਨਾ। ਹਾਂ।
ਅਸੀਂ ਵਿਆਹਾਂ ਸ਼ਾਦੀਆਂ ਦੇ ਸੌਦੇ ਕਰਨ ਲੱਗ ਗਏ, ਉਹ ਸੌਦੇ ਸਾਡੇ ਤੇ ਇਸ ਹੱਦ ਤੱਕ ਭਾਰੂ ਹੋਣ ਲੱਗ ਗਏ ਕਿ ਹੁਣ ਸਾਨੂੰ ਮੁੰਡਿਆਂ ਦੀ ਜਾਨ ਤੱਕ ਗਵਾਉਣੀ ਪੈ ਰਹੀ ਆ। ਠੀਕ ਆ, ਮੈਂ ਮੰਨਦਾ ਜਿੱਥੇ ਸੌਦੇ ਹੁੰਦੇ ਆ ਉੱਥੇ ਇਹ ਕਿਹਾ ਜਾਂਦਾ ਵੀ ਫਿਰ ਕੀ ਹੋ ਗਿਆ, ਸੌਦੇ 'ਚ ਘਾਟਾ ਵਾਧਾ ਚੱਲਦਾ, ਮੰਨ ਲਈ ਗੱਲ, ਕੋਈ ਐਗਰੀਮੈਂਟ ਹੁੰਦਾ, ਕੋਈ ਕੰਟਰੈਕਟ ਹੁੰਦਾ, ਆਪਾਂ ਕਰਦੇ ਹਾਂ, ਡੀਲ ਹੁੰਦੀ ਆ ਆਪਣੀ, ਕੋਈ ਧੋਖਾ ਧੜੀ ਹੋ ਜਾਂਦੀ ਆ, ਪੈਸੇ ਦਾ ਘਾਟਾ ਪਊਗਾ ਨਾ, ਜਾਨ ਦਾ ਤਾਂ ਨਹੀਂ ਪਊਗਾ।
ਹਾਂਜੀ। ਹੂੰ ਹੂੰ
ਫਿਰ ਜਾਨ ਦਾ ਘਾਟਾ ਜਿੱਥੇ ਪਿਆ ਉੱਥੇ ਕੋਈ ਵੀ ਇੱਦਾਂ ਦਾ ਐਕਸਕਿਊਜ਼, ਕੋਈ ਵੀ ਐਕਸਪਲੇਨੇਸ਼ਨ ਕੁਛ ਨਹੀਂ ਮੈਟਰ ਕਰਦੀ ਵੀ ਹਾਂ ਇਹ ਕੰਟਰੈਕਟ ਮੈਰਿਜ ਸੀ ਜਾਂ ਨਹੀਂ ਸੀ।
ਹੂੰ। ਮੈਂਡੀ, ਤੁਸੀਂ ਯੂਕੇ ਮੇਰੇ ਖਿਆਲ ਰਹੇ, ਤੁਸੀਂ ਵੀ ਇਹ ਚੀਜ਼ਾਂ ਮਹਿਸੂਸ ਕੀਤੀਆਂ ਉੱਥੇ? ਹਾਲਾਂਕਿ ਤੁਸੀਂ ਤਾਂ ਬਹੁਤ ਪੁਰਾਣੇ ਉੱਥੇ ਵਸੇ, ਪਰ ਐਦਾਂ ਬਹੁਤ ਹੁੰਦਾ ਰਿਹਾ। ਕੈਨੇਡਾ ਥੋੜਾ ਜ਼ਿਆਦਾ ਵਾ, ਯੂਕੇ ਦੇ ਵਿੱਚ ਜ਼ਿਆਦਾ।
ਕੈਨੇਡਾ 'ਚ ਜ਼ਿਆਦਾ ਹੈ, ਹਾਂਜੀ।
ਹਾਂ।
ਇੰਗਲੈਂਡ ਵਿੱਚ ਇੰਨਾ ਇਹ ਨਹੀਂ ਹੈਗਾ। ਇੰਗਲੈਂਡ ਵਿੱਚ ਮੈਂ ਛੋਟੀ ਹੁੰਦੀ ਸੀ ਜਦੋਂ, ਉਹੀ ਦੇਖਿਆ ਸੀਗਾ ਜਿਹੜਾ ਕਿ ਮੁੰਡੇ ਬਾਹਰ ਆ ਜਾਂਦੇ, ਇੱਥੇ ਆ ਜਾਂਦੇ ਨੇ ਤੇ ਫਿਰ ਵਿਆਹ
ਹੂੰ ਹੂੰ ਹੂੰ।
ਜਿਹੜੇ ਮੁੰਡੇ ਲੈ ਕੇ ਨਹੀਂ
ਕੇ ਡਾਵਰੀ ਲੈ ਕੇ, ਯਾ
ਹਾਂ ਹਾਂ ਹਾਂ
ਜਾਂਦੇ ਵਿਆਹ ਕਰਾ ਕੇ।
ਡਾਵਰੀ ਲੈ ਜਾਂਦੇ ਸੀਗੇ। ਸਾਡੀ ਫੈਮਿਲੀ 'ਚ, ਰਿਲੇਟਿਵਸ ਵਿੱਚ ਹੀ ਇੱਕ
ਹਾਂ।
ਅੱਛਾ,
ਇੱਦਾਂ ਦਾ ਕੇਸ, ਹਾਂਜੀ।
ਹੂੰ।
ਡਾਵਰੀ ਲੈ ਕੇ ਫਿਰ ਵਾਪਸ, ਨਾ ਫਿਰ ਕੋਈ ਨਾਮੋ ਨਿਸ਼ਾਨ ਨਹੀਂ ਕਿ ਕੌਣ
ਤੇ ਤੁਸੀਂ ਇਹ
ਉਹ ਜਿਹੜਾ 20-25
ਕਿੱਥੇ ਗਿਆ।
ਚੀਜ਼ ਮਹਿਸੂਸ ਕੀਤੀ ਹੋਈ ਹੈ ਕਿ ਇਹ ਜਿਹੜਾ ਦੁੱਖ ਹੈਗਾ ਵਾ, ਇਹ ਬਹੁਤ ਬਹੁਤ ਪਰਿਵਾਰਾਂ ਦਾ ਇਹ ਦੁੱਖ ਹੈ
ਸਾਲ ਪਹਿਲਾਂ ਹੁੰਦਾ ਸੀ।
Yeah, and ਉਹ ਸੌਰੀ ਅਗੇਨ ਗੱਲ ਕਰਤੀ ਹਾਂ, ਬਟ ਉਹ ਨਾ ਉਮੀਦ ਨਾ ਉਹ ਜਿਹੜੀ ਕੁੜੀ ਦਾ ਵਿਆਹ ਹੁੰਦਾ ਆ ਉਹ ਛੱਡ ਪਾਉਂਦੀ ਹੈ ਤੇ ਨਾ ਕਦੇ ਮਾਂ-ਬਾਪ ਛੱਡ ਪਾਉਂਦੇ ਨੇ।
ਔਰ ਮੈਨੂੰ ਲੱਗਦਾ ਕਿ ਜੇ ਕੋਈ ਬੰਦਾ ਦੁਨੀਆ ਤੋਂ ਰੁਖਸਤ ਹੋ ਗਿਆ ਤਾਂ ਉਹ ਇੱਕ ਬੰਦੇ ਨੂੰ ਧਰਾਸ ਹੋ ਜਾਂਦਾ ਕਿ ਯਾਰ
ਹਾਂ। ਯੈਸ,
ਹਾਂ, ਬਿਲਕੁਲ।
ਬੰਦਾ ਐ ਹੋ ਗਿਆ। ਔਰ ਜਿਨ੍ਹਾਂ ਦੇ ਮੈਂ ਵੀ ਕੁਝ ਇਦਾਂ ਦੇ ਜਾਣਦਾ ਵਾਂ ਕਿਸੇ ਕੇਸ ਨੇ ਕਿ ਪਤਾ ਹੀ ਨਹੀਂ ਹੈਗਾ ਕਿ ਕੋਈ ਹੈ ਵਾ ਜਾਂ ਨਹੀਂ ਹੈ, ਉਹ ਨਾ ਤਾਂ ਇੱਥੇ ਕੋਈ ਵਿਆਹ ਕਰਾ ਸਕਦਾ, ਨਾ ਉਹ ਬੱਚਿਆਂ ਨੂੰ ਪਤਾ ਕਿ ਸਾਡਾ ਕੌਣ ਆ।
ਐਗਜ਼ੈਕਟਲੀ।
ਤਾਂ ਇਹ ਬਹੁਤ ਵੱਡਾ ਦੁਖਾਂਤ ਆ ਔਰ ਇਹ ਚੀਜ਼ ਦੇ ਲਈ ਤੁਸੀਂ ਬਹੁਤ ਖੂਬਸੂਰਤ ਉਪਰਾਲਾ ਕੀਤਾ ਹੈ।